को छोड़ के सभी ने सही जवाब दिया। सबसे कम समय किसका लगा? डॉक्टर पूजा मल्होत्रा।
ਹੈਰਾਨ ਹੀ ਹੋ ਗਈ ਉਹਨਾਂ ਜਦੋਂ ਸਾਹਮਣੇ ਉਹਨਾਂ ਨੂੰ ਮੈਨੂੰ ਬਿਠਾਇਆ ਸੀਟ ਤੇ ਤੇ ਅ, ਮਤਲਬ ਮੈਂ ਮੈਂ ਤਾਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਅਸਲੀ ਹੋ?
ਨਹੀਂ ਜੇ
I am flabbergasted. Is this you in real?
ਕਿੰਨੇ ਪੜਾਅ ਹੁੰਦੇ ਨੇ ਟੋਟਲ ਉੱਥੇ ਤੱਕ ਪਹੁੰਚਣ ਲਈ?
ਉਸ ਉਹਦੇ ਵਿੱਚ ਤਾਂ ਜਿਵੇਂ ਕਿ ਤੁਸੀਂ ਮੋਬਾਈਲ 'ਤੇ ਖੇਡਦੇ ਹੋ ਤਾਂ ਜਿਵੇਂ ਪਲੇ ਅਲੋਂਗ ਹੁੰਦਾ ਹੈਗਾ, ਉਹਦੇ 'ਚ ਤੁਹਾਡੇ ਮਾਰਕਸ ਐਡ ਔਨ ਹੁੰਦੇ ਰਹਿੰਦੇ ਹੈਗੇ ਆ।
ਹੂੰ
ਉਹ ਮਾਰਕਸ ਜਿਹੜੇ ਐਡ ਔਨ ਹੁੰਦੇ ਰਹਿੰਦੇ, ਇੱਕ ਪੁਆਇੰਟ 'ਤੇ ਆਣ ਕੇ ਉਹ ਉਹਨਾਂ ਲੋਕਾਂ ਨੂੰ ਕਾਲ ਕਰਦੇ ਨੇ ਜਿਨ੍ਹਾਂ ਦੇ ਉਸ ਨੰਬਰ ਤੱਕ ਅਚੀਵ ਕਰ ਲੈਂਦੇ ਹੋ ਤੁਸੀਂ ਕੰਮ।
ਕਿੰਨੀਆਂ ਕਿਤਾਬਾਂ ਪੜ੍ਹੀਆਂ ਉੱਥੇ, ਜਵਾਬ ਸਹੀ ਦਿੱਤੇ ਜਾਣ, ਬੁੱਕਸ ਪੜ੍ਹੀਆਂ ਕੋਈ ਅਲੱਗ ਤੋਂ?
जीके की बुक पढ़ी और अपने बच्चों बच्चों की जो स्कूल वालों ने लगा रखी थी, वो भी सारी मैंने जीके की बुक्स पढ़ी और मैंने इंटरनेट से भी काफ़ी तैयारी की।
ਹਾਂ। ਡਾਕਟਰ ਸਾਹਿਬ, ਤੁਹਾਡੀ ਸਪੋਰਟ ਰਹੀ ਹੈ ਪੂਰੀ?
ਇਹ ਤਾਂ ਇਹਨਾਂ ਨੂੰ ਪੁੱਛੋ।
पूरी पूरी।
ਤੁਸੀਂ ਉੱਥੇ ਸੀਗੇ, ਮਤਲਬ ਤੁਸੀਂ ਉਹ ਨਹੀਂ ਤਾਂ ਆਪਾਂ ਦੁਕਾਨਾਂ ਤੇ ਜਾਂਦੇ ਲਿਖਿਆ ਹੁੰਦਾ ਕਰੋੜਪਤੀ ਐਸੇ ਬਣੇ ਹੋ, ਇਸ ਤਰ੍ਹਾਂ ਦਾ ਨਹੀਂ ਕੋਈ ਦੇਖੀ ਕਿਤਾਬਾਂ ਹੈ?
ਨਹੀਂ ਨਹੀਂ, ਐਸਾ ਕੁਛ ਨਹੀਂ, ਨਹੀਂ ਨਹੀਂ, ਐਸਾ ਕੁਛ ਨਹੀਂ ਹੈਗਾ, ਪ੍ਰੋਪਰ ਜੈਨੂਅਨ ਜਿਹੜੀ ਚੀਜ਼ ਪੂਰਾ ਪੂਰਾ।
ਵਧੀਆ ਰਿਹਾ ਫਿਰ ਸਾਰਾ ਕੁਝ?
बहुत बढ़िया, बहुत बढ़िया और बहुत बहुत बढ़िया टीम है केबीसी की, बहुत आपको बहुत अच्छे से रखती है उन्होंने।
ਪੈਸੇ ਆ ਗਏ ਖਾਤੇ 'ਚ, ਮੁੱਕਦੀ ਗੱਲ ਇਹ।
ਬਸ ਆਉਣ ਵਾਲਾ ਹੀ ਹੈ।
Jan Hetaishi, टीआरपी नहीं भरोसा आपका।
ਅੱਜ ਗੱਲ ਕਰਾਂਗੇ ਕੌਣ ਬਣੇਗਾ ਕਰੋੜਪਤੀ ਦੀ। ਕੌਣ ਬਣੇਗਾ ਕਰੋੜਪਤੀ ਦੇ ਵਿੱਚ ਲੁਧਿਆਣਾ ਦੇ ਡਾਕਟਰ ਪ੍ਰੋਫੈਸ਼ਨ ਤੋਂ ਜਿਹੜੇ ਸ਼ਖਸ ਨੇ, ਜਿਹੜੇ ਉੱਥੇ ਤੱਕ ਜਾ ਕੇ ਪਹੁੰਚੇ ਨੇ ਤੇ ਜਿਨ੍ਹਾਂ ਨੇ ਅਮਿਤਾਭ ਬੱਚਨ ਦੇ ਨਾਲ ਇੱਕੋ ਹੀ ਜਿਹੜੀ ਗੇਮ ਹੈ ਕੌਣ ਬਣੇਗਾ ਕਰੋੜਪਤੀ ਖੇਲੀ ਵੀ ਹੈ, ਜਿੱਤੇ ਵੀ ਨੇ ਔਰ ਬਾਈ ਤਰੀਕ ਨੂੰ ਜਿਹੜਾ ਟੈਲੀਕਾਸਟ ਹੋਇਆ ਉਹ ਇਸ ਵਕਤ ਮੇਰੇ ਨਾਲ ਨੇ ਡਾਕਟਰ ਪੂਜਾ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਜਿਹੜਾ ਤਜਰਬਾ ਰਿਹਾ, ਐਕਸਪੀਰੀਅੰਸ ਰਿਹਾ, ਕਿੱਦਾਂ ਦੀ ਉਹਨਾਂ ਨੇ ਤਿਆਰੀ ਕੀਤੀ ਹੈ, ਵੀ ਜੇ ਹੋਰ ਵੀ ਕਿਸੇ ਨੇ ਜਾਣਾ ਹੋਵੇ ਤਾਂ ਉਹ ਕੀ ਕਰੇ। ਇਹ ਉਹਨਾਂ ਨਾਲ ਰੂਬਰੂ ਹੁੰਨੇ ਆ। ਪੂਜਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਚੈਨਲ ਤੇ।
ਨਮਸਕਾਰ ਜੀ।
ਪੂਜਾ ਜੀ, ਸ਼ੁਰੂ ਹੀ ਆਪਾਂ ਇੱਥੋਂ ਕਰਾਂਗੇ ਕਿ ਸਟਾਰਟਿੰਗ ਕਿਸ ਤਰ੍ਹਾਂ ਹੋਈ, ਮਤਲਬ ਕਿੱਦਾਂ ਲੱਗਿਆ ਵੀ ਇਹ ਕਰੋੜਪਤੀ ਦੇ ਵਿੱਚ ਮੈਂ ਜਾਣਾ ਹੈ, ਮਤਲਬ ਸ਼ੁਰੂ ਤੋਂ ਸ਼ੌਕ ਸੀ ਤੁਹਾਨੂੰ?
ਹਾਂਜੀ, ਇਤਨੇ ਐ- ਐਡੀ ਵੱਡੀ ਲੈਗੇਸੀ ਹੈ, ਪੱਚੀ ਸਾਲ ਹੋ ਚੁੱਕੇ ਨੇ ਸ਼ੋਅ ਨੂੰ ਤੇ ਬਹੁਤ ਮਨ ਸੀਗਾ ਔਰ ਕਿਸ ਦਾ ਮਨ ਨਹੀਂ ਹੈ ਉਸ ਸ਼ੋਅ 'ਚ ਜਾਣ ਦਾ, ਏ ਬੀ ਸਰ ਨੂੰ ਮਿਲਣ ਦਾ, ਤੇ ਤਾਂ ਹੀ ਉਹਨਾਂ 'ਚੋਂ ਇੱਕ ਮੈਂ ਮੈਂ ਸੀ।
ਹੂੰ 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 ਤੇ ਤਜਰਬਾ ਕਿਸ ਤਰ੍ਹਾਂ ਰਿਹਾ, ਸ਼ੁਰੂਆਤ ਕਿੱਥੋਂ ਹੋਈ, ਕਦੋਂ ਦੀ ਗੱਲ ਹੈ ਇਹ?
ਮੈਂ ਹਾਂ।
ਮਤਲਬ ਇਹ ਟੈਲੀਕਾਸਟ ਤਾਂ ਬਾਈ ਤਰੀਕ ਨੂੰ ਹੋਇਆ, ਉਸ ਤੋਂ ਪਹਿਲਾਂ ਦੀ ਕਿੰਨੀ ਕੁ ਤਿਆਰੀ ਸੀਗੀ ਵੀ ਮੈਂ ਉੱਥੇ ਪਹੁੰਚਣਾ ਆ, ਮੈਂ ਇਹ ਚੀਜ਼ਾਂ ਦੀ ਤਿਆਰੀ ਰੱਖਾਂ, ਜਾਂ ਮਤਲਬ ਇਹ ਅਚਾਨਕ ਹੀ ਹੋਇਆ ਸਾਰਾ ਕੁਝ?
ਹਾਂਜੀ। ਪੂਰੀ ਤਰ੍ਹਾਂ ਅਚਾਨਕ ਤਾਂ ਨਹੀਂ ਕਹਿ ਸਕਦੇ, ਮੈਂ ਬਹੁਤ ਦੇਰ ਤੋਂ ਨਾਲ ਨਾਲ ਆਪਣੇ ਕੰਮ ਦੇ ਨਾਲ ਨਾਲ ਇਹਦੇ ਲਈ ਪੜ੍ਹਦੀ ਵੀ ਸੀ, ਪੜ੍ਹਦੀ ਵੀ ਰਹੀ ਹਾਂ।
ਹੂੰ ਹੂੰ ਹੂੰ
ਔਰ ਨਾ- ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਵੀ ਮੈਨੂੰ ਮੇਰੀ ਸਾਰੀ ਨੌਲੇਜ ਬਰੱਸ਼ ਅਪ ਹੋ ਹੁੰਦੀ ਰਹੀ ਤੇ ਫਿਰ ਮੈਂ ਇਸ ਸੀਜ਼ਨ में मैंने ਮੈਂ ਸਾਰੇ ਹੀ ਮਤਲਬ ਅਲਟਰਾਟੈਕ ਸੀਮੈਂਟ ਤੇ।
ਹੂੰ ਸ਼ੁਰੂ ਸ਼ੁਰੂ ਤੋਂ ਤੁਸੀਂ ਇਸ ਚੀਜ਼ ਦੀ ਤਿਆਰੀ ਕਰ ਰਹੇ ਸੀਗੇ? ਸ਼ੁਰੂ ਤੋਂ ਸੀਗਾ ਕਿ ਮਨ ਦੇ ਵਿੱਚ ਕਿ ਮੈਂ ਉੱਥੇ ਜਾਣਾ ਹੈ, ਜਾਂ ਮਤਲਬ ਸਿਰਫ ਤੁਸੀਂ ਇਹ ਪਲੇ ਕਰਦੇ ਸੀਗੇ, ਜਾਂ ਜਿਸ ਤਰ੍ਹਾਂ ਆਪਾਂ ਮੋਬਾਈਲ ਦੇ ਉੱਪਰ ਖੇਡਦੇ ਹਾਂ?
ਜੈਸੇ ਮਤਲਬ ਤਿਆਰੀ ਕਰਦੇ ਕਰਦੇ ਜਦੋਂ ਜਿੱਦਾਂ ਜਿੱਦਾਂ ਮੇਰੀ ਨੌਲੇਜ ਵੱਧਦੀ ਗਈ ਅਤੇ ਮੇਰਾ ਹੋਰ ਵੀ ਸ਼ੋਅ 'ਚ ਇੰਟਰਸਟ ਵੱਧਦਾ ਗਿਆ।
ਹੂੰ ਹੂੰ
ਫਿਰ ਕੋਸ਼ਿਸ਼ 'ਚ ਸੀਗੀ ਮੈਂ ਵੀ ਕਿ ਮੈਨੂੰ ਮੌਕਾ ਮਿਲੇ ਤਾਂ।
ਜਿਵੇਂ ਹੁਣ ਤੁਸੀਂ ਗਏ ਹੋ ਹੁਣ ਤੁਸੀਂ ਗਏ ਹੋ, ਕਦੋਂ ਤੁਹਾਨੂੰ ਪਤਾ ਲੱਗਿਆ ਕਿ ਏ ਬੀ ਸਰ ਨਾਲ, ਅਮਿਤਾਭ ਬੱਚਨ ਨਾਲ ਸਾਹਮਣੇ ਬੈਠ ਕੇ ਗੱਲਬਾਤ ਕਰਨੀ ਹੈ, ਗੇਮ ਖੇਡਣੀ ਹੈ? ਕਿੱਦਾਂ ਉਹ ਫੋਨ ਆਇਆ ਸਾਰਾ?
ਮੈਨੂੰ ਜੀ ਕੇ ਟੈਸਟ ਲਈ ਬੁਲਾਇਆ ਗਿਆ ਸੀਗਾ ਸੋਲਾਂ ਨਵੰਬਰ ਸੋਲਾਂ ਨਵੰਬਰ ਨੂੰ ਮੈਨੂੰ ਕਾਲ ਆਈ ਸੀਗੀ ਅਤੇ ਫਿਰ ਮੈਂ ਕਿਹਾ ਚਲੋ ਜੈ ਜਾ ਕੇ ਜੀ ਕੇ ਟੈਸਟ ਦੇਖ।
ਹੂੰ ਜੀ। ਅੱਛਾ, ਪਹਿਲਾਂ ਟੈਸਟ ਲੈਂਦੇ ਨੇ?
ਜੀ ਕੇ ਟੈਸਟ ਹੁੰਦਾ ਹੈ, ਨਾਲੇ ਤੁਹਾਡਾ ਪੀ ਆਈ ਹੁੰਦਾ, ਪਰਸਨਲ ਇੰਟਰਵਿਊ ਕਹਿੰਦੇ ਜਿਹਨੂੰ, ਅਤੇ ਉਹ ਹੋਈ ਸੀਗੀ।
ਠੀਕ ਹੈ। ਹੂੰ
ਤੋ ਅਤੇ ਉਹਨਾਂ ਨੇ ਕਿਹਾ ਕਿ ਤੁ ਜੇ ਤੁਹਾਨੂੰ ਆਉਣੀ ਹੋਊਗੀ ਤਾਂ ਪੰਦਰਾਂ ਦਿਨ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਕਾਲ ਆ ਸਕਦੀ ਹੈ।
ਹੂੰ
ਅਤੇ ਮੈਂ ਦੇ ਕੇ ਆ ਗਈ ਆਪਣੇ ਵੱਲੋਂ ਤਾਂ ਸਾਰੇ ਚੰਗੇ।
ਕਿੰਨੇ ਪੈਸੇ ਜਿੱਤੇ ਨੇ?
ਹਾਂਜੀ।
ਪੈਸੇ ਕਿੰਨੇ ਜਿੱਤੇ?
ਇਸ ਖੇਲ ਹਾਂ ਖੇਲ ਥ੍ਰੀ ਲੱਖ ਰੁਪਏ।
ਹਾਂ, ਖੇਲ ਦੇ ਵਿੱਚ ਕਿੰਨੇ ਕਿੰਨੀ ਅਮਾਉਂਟ ਲੈ ਕੇ ਆਏ ਹੋ? ਅੱਛਾ, ਔਰ ਮੇਰੇ ਨਾਲ ਡਾਕਟਰ ਸਾਹਿਬ ਵੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਡਾਕਟਰ ਸਾਹਿਬ, ਤਿਆਰੀ ਕਿਸ ਤਰ੍ਹਾਂ ਦੀ ਰਹੀ? ਅਮਿਤਾਭ ਬੱਚਨ ਨੂੰ ਤਾਂ ਅਸੀਂ ਸਕਰੀਨ ਤੇ ਦੇਖਦੇ ਹਾਂ, ਤੁਸੀਂ ਉਹਨਾਂ ਨਾਲ ਬੈਠ ਕੇ ਆਏ ਹੋ, ਉਹਨਾਂ ਨਾਲ ਖੇਡ ਕੇ ਆਏ ਹੋ, ਕਿਸ ਤਰੀਕੇ ਦਾ ਜਿਹੜਾ ਤਜਰਬਾ ਰਿਹਾ ਔਰ ਕਿੱਦਾਂ ਇਹ ਸਬੱਬ ਬਣਿਆ ਕਿ ਯਾਰ ਇਹ ਮਤਲਬ ਲੱਗਾ ਨਹੀਂ ਵੀ ਪਹਿਲੀ ਵਾਰ ਤਾਂ ਫੋਨ ਆਉਂਦਾ ਬੰਦੇ ਨੂੰ, ਯਾਰ ਇਹ ਫੇਕ ਹੀ ਨਾ ਹੋਵੇ? ਅੱਜ ਕੱਲ੍ਹ ਵੈਸੇ ਵੀ ਆਨਲਾਈਨ ਦੇ ਵੀ ਬੜਾ ਮਤਲਬ ਫਰਾਡ ਹੁੰਦੇ ਨੇ।
ਦੇਖੋ, ਪਹਿਲਾਂ ਤਾਂ ਸ਼ਿੱਦਤ ਨਾਲ ਮੇਰੀ ਵਾਈਫ ਡਾਕਟਰ ਸਾਹਿਬ ਤਿਆਰੀ ਕਰਦੇ ਰਹੇ ਬਹੁਤ ਜ਼ਿਆਦਾ, ਔਰ ਇਹਨਾਂ ਦੇ ਮਨ ਦੇ ਵਿੱਚ ਵੀ ਸੀ ਕਿ ਮੈਂ ਇਹ ਚੀਜ਼ ਜਿਹੜੀ ਹੈ ਵੀ ਅਮਿਤਾਭ ਬੱਚਨ ਸਾਹਿਬ ਨੂੰ ਮਿਲਣਾ ਹੈਗਾ।
ਹੂੰ ਹੂੰ
ਅਤੇ ਨਾਲ ਨਾਲ ਜਦੋਂ ਇਹਨੂੰ ਫੋਨ ਵੀ ਆਉਂਦੇ ਸੀ ਤਾਂ ਮੈਂ ਇਹਨੂੰ ਕਹਿੰਦਾ ਵੀ ਸੀ ਕਿ ਦੇਖ ਲੈ, ਚੈੱਕ ਕਰ ਲੈ ਵੀ ਕਿਤੇ ਅੱਜ ਕੱਲ੍ਹ ਫਰੋਡ ਫੋਨ ਵੀ ਹੁੰਦੇ ਆ। ਬਟ ਸਾਰੇ ਚੀਜ਼ਾਂ ਨੂੰ ਪੁੱਛਦੇ, ਜਿਵੇਂ ਕਈ ਯਾਰ ਦੋਸਤ ਹੁੰਦੇ ਹੈਗੇ ਆ ਜਾਂ ਕੋਈ ਨਾ ਕੋਈ ਸਰਕਲ ਦੇ ਵਿੱਚ ਹੁੰਦਾ ਹੈ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਨਹੀਂ, ਇਹ ਫਰੋ ਫਰੋਡ ਨਹੀਂ ਹੈਗਾ, ਇਹ ਹੈਗਾ ਸਹੀ ਹੈ। ਅਤੇ ਜਿਹੜੀ ਸਟਾਰਟਿੰਗ ਹੋਈ ਹੈ, ਐਕਚੁਅਲੀ ਇਹ ਜੂਨ ਦੇ ਵਿੱਚ ਹੋਈ ਸੀਗੀ, ਜਦੋਂ ਉਹਨਾਂ ਨੇ ਦਿੱਲੀ ਬੁਲਾਇਆ ਸੀਗਾ, ਇੱਕ ਜਿਹੜਾ ਆਡੀਸ਼ਨ ਸੀਗਾ।
ਅੱਛਾ। ਹੂੰ
ਪਰ ਉਸ ਆਡੀਸ਼ਨ ਦੇ ਵਿੱਚ ਨਾ ਬਹੁਤ ਜ਼ਿਆਦਾ ਮਤਲਬ ਜਿਵੇਂ ਲੋਕ, ਕਿਉਂਕਿ ਲੋਕਾਂ ਨੂੰ ਕਰੇਜ਼ ਬਹੁਤ ਹੁੰਦਾ ਹੈਗਾ ਇਸ ਦਾ, ਤਾਂ ਤੁਸੀਂ ਮੰਨ ਲਓ ਕਿ ਡੇਢ ਲੱਖ ਦੇ ਕਰੀਬ ਬੰਦਾ ਉਹਦੇ 'ਚ ਇਕੱਠਾ ਹੋਇਆ ਹੋਇਆ ਸੀਗਾ।
ਹੂੰ ਹੂੰ
ਪਰ ਉਸ ਟਾਈਮ ਮੌਸਮ ਵੀ ਇੱਦਾਂ ਦਾ ਸੀ, ਕੁਛ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਦਿੱਕਤਾਂ ਆਉਣ ਲੱਗ ਗਈਆਂ ਸੀ, ਤਾਂ ਉਹਨਾਂ ਨੇ ਫਿਰ ਉਹਨੂੰ ਉਹਨਾਂ ਨੂੰ ਸਟੋਪ ਕਰਕੇ ਉਹਨੂੰ ਬੰਦ ਕਰਤਾ ਅਤੇ ਆਪਣੇ ਜਿਹੜੇ ਸਿਲੈਕਟਿਡ ਦੋ ਚਾਰ ਥੋੜ੍ਹੇ ਜਿਹੇ ਕੈਂਡੀਡੇਟ ਸੀਗੇ ਦੋ ਸੌ ਦੇ ਕਰੀਬ, ਅਤੇ ਇਹਨਾਂ ਨੂੰ ਬਾਕੀਆਂ ਨੂੰ ਸਾਰਿਆਂ ਨੂੰ ਭੇਜਤਾ। ਬਟ ਇਹ ਉਸ ਤੋਂ ਬਾਅਦ ਵੀ ਲੱਗੀ ਰਹੀ ਆਪਣਾ।
ਇਹ ਕਿੱਥੇ ਹੋਈ ਸੀ?
ਇਹ ਦਿੱਲੀ ਹੋਈ ਸੀਗੀ।
ਅੱਛਾ, ਦਿੱਲੀ ਜਾ ਕੇ ਮਤਲਬ ਦੋ ਸੌ ਬੰਦੇ ਸੀਗੇ, ਮਤਲਬ ਮਨ ਦੇ ਵਿੱਚ ਕੀ ਆਇਆ ਉੱਥੇ? ਫਸਟ ਤੁਹਾਡਾ ਥੋਟ ਕੀ ਸੀਗਾ ਕਿ ਇਹ ਸਹੀ ਕਰ ਰਹੇ ਹੋ ਜਾਂ ਕਿਤੇ ਮਤਲਬ ਇਹ ਨਾ ਹੋਵੇ ਵੀ ਇੱਥੋਂ ਹੀ ਵਾਪਸ ਆ ਜਾਈਏ ਜਾਂ ਅੱਗੇ ਜਾਣਾ ਆ? ਕੀ ਮਤਲਬ ਫਸਟ ਰਿਐਕਸ਼ਨ ਕੀ ਸੀ ਦੇਖ ਕੇ?
ਫਸਟ ਰਿਐਕਸ਼ਨ ਇਹੀ ਸੀ ਕਿ ਜਦੋਂ ਫੋਨ ਆਇਆ ਕਿ ਜਾ ਕੇ ਦੇਖਣਾ ਚਾਹੀਦਾ ਹੈਗਾ ਵੀ ਕਿਸ ਤਰ੍ਹਾਂ ਦਾ ਉੱਥੇ ਦਾ ਮਾਹੌਲ ਹੈ, ਵੀ ਆਪਾਂ ਕਿਸ ਤਰ੍ਹਾਂ ਪਤਾ ਤਾਂ ਲੱਗੇ ਕਿ ਕੀ ਚੀਜ਼ ਕੀ ਹੈਗੀ ਹੈ ਜਿਹਦੇ ਪਿੱਛੇ ਲੋਕ ਇੰਨਾ ਪਾਗਲ ਹੋ ਜਾਂਦੇ ਹੈਗੇ ਆ। ਤਾਂ ਪਹਿਲਾਂ ਜਾ ਕੇ ਲੱਗਿਆ ਤਾਂ ਵਾਕਈ ਲੱਗਿਆ ਕਿ ਲੋਕ ਬਹੁਤ ਪਾਗਲ ਹੈਗੇ ਇਸ ਵਾਸਤੇ। ਅਤੇ ਉਸ ਤੋਂ ਬਾਅਦ ਰਸ਼ ਦੇਖ ਕੇ ਘਬਰਾਹਟ ਵੀ ਹੋਈ ਵੀ ਹੁਣ ਕੀ ਕੀਤਾ ਜਾਵੇ, ਵੀ ਇੰਨੇ ਰਸ਼ ਦੇ ਵਿੱਚ ਤਾਂ ਪਤਾ ਨਹੀਂ ਕਿਵੇਂ ਸਿਲੈਕਟ ਕਰਨਗੇ ਜਾਂ ਨਹੀਂ ਕਰਨਗੇ।
ਹਾਂ। ਹੂੰ
ਬਟ ਸਮਹਾਉ ਉਹਦੇ ਵਿੱਚ ਉਸ ਤੋਂ ਬਾਅਦ ਉਹਨਾਂ ਨੇ ਖੁਦ ਹੀ ਅਨਾਊਂਸਮੈਂਟ ਕਰਤਾ ਕਿ ਜਿਹੜੇ ਬਾਕੀ ਲੋਕ ਹੈਗੇ ਨੇ ਵੀ ਉਹ ਚਲੇ ਜਾਣ। ਕੁਛ ਸਿਲੈਕਟ ਕੀਤੇ ਸੀ ਬੰਦੇ ਉਹਨਾਂ ਨੇ ਜਿਨ੍ਹਾਂ ਨੂੰ ਫੋਨ ਕਰਕੇ ਬੁਲਾਇਆ ਸੀਗਾ, ਬਾਕੀ ਜਿਹੜੇ ਸੀਗੇ ਉਹਨਾਂ ਨੇ ਜਿਹੜੇ ਸੀਗੇ ਉਹ ਭੇਜਤੇ, ਅਤੇ ਅਸੀਂ ਵੀ ਉਹਨਾਂ ਵਿੱਚੋਂ ਹੀ ਸੀਗੇ।
ਹੂੰ
ਬਟ ਅਸੀਂ ਉਹ ਖੇਲਦੇ ਰਹੇ ਅਤੇ ਉਸ ਦੇ ਨਾਲ ਹੀ ਸਾਨੂੰ ਇੱਕ ਕਾਲ ਆਈ ਜਿਹੜੀ ਨਵੰਬਰ ਦੇ ਵਿੱਚ ਆਈ ਸੀਗੀ, ਜਿਹੜੀ ਸੈਕਿੰਡ ਕਾਲ ਸੀ।
ਹੂੰ ਜੀ।
ਇਹ ਇੱਕ ਤਰ੍ਹਾਂ ਦਾ ਪ੍ਰੀਲਿਮ ਐਗਜ਼ਾਮੀਨੇਸ਼ਨ ਹੁੰਦਾ।
ਹੂੰ ਮਤਲਬ ਉਦੋਂ ਤੁਸੀਂ ਸਮਝ ਗਏ ਸੀ ਹੁਣ ਮਤਲਬ ਸਿੱਧੇ ਜਾ ਰਹੇ ਹੋ, ਸਹੀ ਰਸਤਾ ਅਪਣਾ ਲਿਆ ਹੈ।
ਹਾਂ, ਰਸਤਾ ਜਿਹੜਾ ਹੈਗਾ ਵੀ ਆਪਾਂ ਸਹੀ ਰਸਤੇ 'ਤੇ ਪੈ ਗਏ ਹੈਗੇ ਨਾ।
ਹਾਂ।
ਇਹ ਜਸਟ ਲਾਈਕ ਜਿਵੇਂ ਆਪਾਂ ਨਾ ਪ੍ਰੀਲੀਮਿਨਰੀ ਐਗਜ਼ਾਮੀਨੇਸ਼ਨ ਹੁੰਦਾ ਵਾ ਵੀ ਇੱਕ ਵਾਰੀ ਉਹਨਾਂ ਨੇ ਉਹਨਾਂ ਨੇ ਬੁਲਾਏ, ਕੁਛ ਬੰਦੇ ਸੀਗੇ ਉਹਨਾਂ 'ਚ, ਮਤਲਬ ਤਿੰਨ ਸੌ ਦੇ ਕਰੀਬ ਬੰਦਾ ਸੀ ਜਿਹੜੇ ਸਾਡੇ ਸੈਂਟਰ ਦੇ ਵਿੱਚ ਸੀਗਾ, ਅਤੇ ਸੰਡੇ ਦਾ ਦਿਨ ਸੀਗਾ।
ਹੂੰ ਹੂੰ
ਉਹਨਾਂ ਨੇ ਇੰਟਰਵਿਊ ਲਈ, ਉਹਦੇ ਵਿੱਚ ਜਨਰਲ ਨੌਲੇਜ ਟੈਸਟ ਹੁੰਦਾ ਹੈਗਾ, ਤੁਹਾਡਾ ਕੈਮਰਾ ਫੇਸਿੰਗ ਹੈ ਵੀ ਤੁਸੀਂ ਕੀ, ਯੈਸ, ਇਹ ਚੈੱਕ ਕਰਦੇ ਨੇ ਵੀ ਕਿੰਨਾ ਤੁਸੀਂ ਜਵਾਬ ਦੇ ਸਕਦੇ ਹੋ, ਕਿੰਨੀ ਫਾਸਟ ਦੇ ਸਕਦੇ ਹੋ।
ਇਹ ਸਾਰਾ ਚੈੱਕ ਕਰਦੇ ਪਹਿਲਾਂ? ਹੂੰ।
ਇਹ ਸਾਰਾ ਚੈੱਕ ਕਰਨ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਨੇ ਫਿਰ ਬੰਦੇ ਸ਼ਾਰਟ ਲਿਸਟ ਕੀਤੇ।
ਅੱਛਾ, ਇਹ ਕਿੰਨੇ ਪੜਾਅ ਹੁੰਦੇ ਨੇ ਟੋਟਲ ਉੱਥੇ ਤੱਕ ਪਹੁੰਚਣ ਲਈ?
ਸ਼ਾਰਟ ਲਿਸਟ ਉਸ ਉਹਦੇ ਵਿੱਚ ਤਾਂ ਜਿਵੇਂ ਕਿ ਤੁਸੀਂ ਮੋਬਾਈਲ 'ਤੇ ਖੇਡਦੇ ਹੋ ਤਾਂ ਜਿਵੇਂ ਪਲੇ ਅਲੋਂਗ ਹੁੰਦਾ ਹੈਗਾ, ਉਹਦੇ 'ਚ ਤੁਹਾਡੇ ਮਾਰਕਸ ਐਡ ਔਨ ਹੁੰਦੇ ਰਹਿੰਦੇ ਹੈਗੇ ਆ।
ਹੂੰ ਹੂੰ
ਉਹ ਮਾਰਕਸ ਜਿਹੜੇ ਐਡ ਔਨ ਹੁੰਦੇ ਰਹਿੰਦੇ, ਇੱਕ ਪੁਆਇੰਟ 'ਤੇ ਆਣ ਕੇ ਉਹ ਉਹਨਾਂ ਲੋਕਾਂ ਨੂੰ ਕਾਲ ਕਰਦੇ ਨੇ ਜਿਨ੍ਹਾਂ ਦੇ ਉਸ ਨੰਬਰ ਤੱਕ ਅਚੀਵ ਕਰ ਲੈਂਦੇ ਹੋ ਤੁਸੀਂ।
ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਉੱਥੇ ਜਦੋਂ ਪਹੁੰਚਦੇ ਨੇ, ਉੱਥੇ ਫਿਰ ਅਲੱਗ ਟੈਸਟ ਹੁੰਦਾ ਹੈਗਾ।
ਹੂੰ।
ਫਿਰ ਉਸ ਤੋਂ ਬਾਅਦ ਫਿਰ ਉਹਨਾਂ 'ਚੋਂ ਸ਼ਾਰਟ ਲਿਸਟ ਕਰਕੇ ਉਹ ਫਿਰ ਜਿਹੜੇ ਹੈਗੇ ਆ ਕੇ ਬੀ ਸੀ ਦੇ ਜਿਹੜਾ ਵੀ ਫਾਸਟੈਸਟ ਫਿੰਗਰ ਫਸਟ ਦੇ।
ਨਹੀਂ, ਉਦੋਂ ਜਦੋਂ ਇਹ ਟੈਸਟ ਚੱਲਦੇ ਪਏ ਸੀ, ਪੜਾਅ ਚੱਲਦੇ, ਮਨ ਦੇ ਵਿੱਚ ਹੋ ਨਹੀਂ ਰਿਹਾ ਸੀ ਯਾਰ ਆਹ ਹੋ ਜਾਵੇ, ਹੋ ਜਾਵੇ, ਹੋ ਜਾਵੇ, ਇੱਦਾਂ ਨਹੀਂ ਚੱਲਦਾ ਸੀ?
ਹਾਂ ਬਿਲਕੁਲ, ਮਨ ਦੇ ਵਿੱਚ ਤਾਂ ਹੋ ਰਿਹਾ ਸੀ। ਦੇਖੋ, ਜਿਹੜਾ ਦੂਸਰਾ ਆਡੀਸ਼ਨ ਸੀ ਬੰਬੇ ਜਾ ਕੇ ਹੋਇਆ ਸੀਗਾ, ਅਤੇ ਬੰਬੇ ਜਾਣਾ ਕੋਈ ਇੰਨਾ ਆਸਾਨ ਤਾਂ ਹੈ ਨਹੀਂ ਗਾ ਆਪਣੇ ਰੋਜ਼ ਦੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ।
ਹਾਂ। ਜਿਵੇਂ ਡਾਕਟਰ ਫੀਲਡ ਤੋਂ ਤੁਸੀਂ ਫਿਰ।
ਹਾਂ ਬਿਲਕੁਲ ਬਿਲਕੁਲ, ਅਤੇ ਇੱਕ ਵਾਰੀ ਲੱਗਦਾ ਸੀ ਚਲੋ, ਫਿਰ ਵੀ ਮਨ 'ਚ ਇਹ ਸੀ ਕਿ ਜਾ ਕੇ ਦੇਖਿਆ ਜਾਵੇ।
ਹਾਂ।
ਅਤੇ ਉਸ ਤੋਂ ਬਾਅਦ ਗਏ ਅਸੀਂ, ਬਹੁਤ ਅੱਛਾ ਲੱਗਿਆ, ਉਹਨਾਂ ਦੇ ਅਰੇਂਜਮੈਂਟ ਅੱਛੇ ਸੀਗੇ, ਐਵਰੀਥਿੰਗ ਵਾਜ਼ ਗੁੱਡ।
ਹੂੰ।
ਮਤਲਬ ਉਹਨਾਂ ਨੇ ਜਿਵੇਂ ਵੀ ਸੀਗਾ, ਮਤਲਬ ਪ੍ਰੋਪਰਲੀ ਅਟੈਂਡ ਕੀਤਾ ਸਾਰਾ ਕੁਝ ਦੱਸ ਕੇ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਆਰਾਮ ਨਾਲ ਘਰੇ ਆ ਕੇ ਬੈਠ ਗਏ ਵੀ ਹੁਣ ਦੇਖੋ ਕਿ ਕੀ <laughs> ਰਿਜ਼ਲਟ ਆਉਂਦਾ।
ਨਹੀਂ, ਜਿਵੇਂ ਤੁਸੀਂ ਹੁਣ ਸ਼ੂਟ ਦੇ ਲਈ ਗਏ ਹੋ, ਠੀਕ ਹੈ, ਸ਼ੂਟ 'ਚ ਹੋਟਲ ਪਹੁੰਚ ਗਏ, ਇਹ ਮਤਲਬ ਅ, ਮਨ ਦੇ ਵਿੱਚ ਆਪਸ 'ਚ ਡਿਸਕਸ਼ਨ ਨਹੀਂ ਚੱਲਦੀ ਸੀ ਵੀ ਅਮਿਤਾਭ ਬੱਚਨ ਜੀ ਕਦੋਂ ਸਾਹਮਣੇ ਆਉਣਗੇ, ਹੁਣ ਪਹੁੰਚ ਤਾਂ ਗਏ ਸੀ?
ਹਾਂ, ਇਹ ਇਹ ਤਾਂ ਮਤਲਬ ਇਹ ਤਾਂ ਮੇਨ ਸੀ,
ये
ਹਾਂ
ਇੱਕ ਖੇਲਣਾ ਤਾਂ ਅਲੱਗ ਚੀਜ਼ ਸੀਗਾ, ਪਰ ਜਿਹੜਾ ਕਰੇਜ਼ ਸੀਗਾ ਅਮਿਤਾਭ ਬੱਚਨ ਨੂੰ, ਜਦੋਂ ਫਸਟ ਟਾਈਮ ਉਹ ਜਦੋਂ ਦੌੜਦੇ ਹੋਏ ਆਉਂਦੇ ਹੈਗੇ ਆ ਤਾਂ ਤੁਹਾਨੂੰ ਐਂ ਲੱਗਦਾ ਕਿ ਮਤਲਬ ਕੋਈ ਜਿਵੇਂ ਹੁੰਦਾ ਨਾ ਕੋਈ ਅਵਤਾਰ ਆ ਜਾਂਦਾ ਹੈਗਾ ਉਸ ਟਾਈਮ 'ਤੇ, ਮਤਲਬ ਵਾਕਈ ਉਹ ਇੱਕ ਉਹਨਾਂ ਦਾ ਔਰਾ ਹੀ ਇੱਦਾਂ ਦਾ ਹੈਗਾ।
ਹਾਂ ਹਾਂ। ਤੁਸੀਂ ਸਾਹਮਣੇ ਜਦੋਂ ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰ ਰਹੇ ਸੀ, ਸਾਹਮਣੇ ਬੈਠੇ ਸੀ, ਮਤਲਬ ਮਨ 'ਚ ਲੱਗਿਆ ਅਸਲੀ ਹੈ ਇਹ ਜਾਂ ਕੁਝ ਏਦਾਂ ਸੁਪਨਾ ਤਾਂ ਨਹੀਂ ਚੱਲ ਰਿਹਾ?
बिल्कुल, मैंने तो बल्कि उनसे पूछा, ਮੈਂ ਉਸੇ ਵੇਲੇ ਉਹਨਾਂ ਨੂੰ ਪੁੱਛਿਆ ਵੀ ਮੈਂ ਤਾਂ ਹੈ- ਮਤਲਬ ਹੈਰਾਨ ਹੀ ਹੋ ਗਈ ਉਹਨਾਂ ਜਦੋਂ ਸਾਹਮਣੇ ਉਹਨਾਂ ਨੂੰ ਮੈਨੂੰ ਬਿਠਾਇਆ ਸੀਟ ਤੇ ਤੇ ਅ, ਮਤਲਬ ਮੈਂ ਮੈਂ ਤਾਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਅਸਲੀ ਹੋ ਜਾਂ ਇਹ ਆਹ ਸਾਰਾ ਕੁਝ ਅਸਲੀ ਹੋ ਚ ਹੁੰਦਾ ਪਿਆ ਹੈ।
ਹਾਂ। ਨਹੀਂ ਜੇ ਜਿੱਦਾਂ ਜਿੱਦਾਂ ਅਸੀਂ ਤਾਂ ਸਕਰੀਨ ਦੇ ਉੱਪਰ ਦੇਖਦੇ ਹਾਂ, ਤੁਸੀਂ ਉੱਥੇ ਸਾਹਮਣੇ ਬੈਠੇ ਸੀਗੇ, ਮਤਲਬ ਇਹ ਨਹੀਂ ਵੀ ਜਿੱਦਾਂ ਤੁਸੀਂ ਦੱਸ ਦਿਓ ਵੀ ਆਹ ਇਹਦਾ ਆਨਸਰ ਹੈ, ਇਹਦਾ ਇਸ਼ਾਰਾ ਸ਼ੁਰੂ ਨਹੀਂ ਜਾਂਦਾ?
ਹਾਂਜੀ।
ਨਹੀਂ ਨਹੀਂ, ਐਕਚੁਅਲੀ ਇਹਨਾਂ ਦੀ ਪਿੱਠ ਮੇਰੇ ਵੱਲ ਸੀਗੀ, ਨਹੀਂ ਤਾਂ ਆਪਾਂ ਤਾਂ ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦੇ।
ਹਾਂ। ਨਹੀਂ, ਕਦੇ ਸੋਚਿਆ ਵੀ ਜਿੱਦਾਂ ਹੁਣ ਇਹ ਕਿੰਨਵੇਂ ਸਵਾਲ ਤੇ ਜਾ ਕੇ ਅਟਕੇ ਹੋ, ਮਤਲਬ ਜਿੱਦਾਂ ਸਾ- ਤਿੰਨ ਲੱਖ ਤੁਸੀਂ ਕਿੰਨੀ ਅਮਾਉਂਟ ਜਿੱਤੀ ਹੈ, ਕਿੰਨੇ ਕੁ ਸਵਾਲ ਤੇ ਜਾ ਕੇ ਅਟਕ ਗਏ ਮਤਲਬ?
ਤਿੰਨ ਲੱਖ। ਮੈਂ ਨੌਵੇਂ ਨੌਵੇਂ ਸਵਾਲ ਤੱਕ ਖੇਡੀ ਹਾਂ।
ਨੌਵਾਂ ਸੀ। ਹੂੰ ਤੇ ਉਦੋਂ ਵੀ ਕੋਈ ਇਸ਼ਾਰਾ ਕਰ ਲੈਂਦੇ ਆ?
ਨਹੀਂ, ਉਦੋਂ ਉਹਨਾਂ ਕੋਲ ਲਾਈਫ ਲਾਈਨਸ ਹੁੰਦੀਆਂ ਹੀ ਆ, ਇਸ਼ਾਰਾ ਕਰਨ ਦੀ ਲੋੜ ਨਹੀਂ ਪੈਂਦੀ, ਹੈਲਪ ਪੂਰੀ ਕਰਦੇ ਉਹ ਉਹ ਆਪਣੇ ਵੱਲੋਂ ਵੀ ਇਸ਼ਾਰੇ ਦਿੰਦੇ ਹੈਗੇ, ਐਸੀ ਗੱਲ ਨਹੀਂ ਹੈਗੀ, ਮਤਲਬ ਉਹ ਹੈਲਪ ਕਰਦੇ ਹੈਗੇ ਵੀ ਤੁਸੀਂ ਲਾਈਫ ਲਾਈਨ ਯੂਜ਼ ਕਰ ਲਓ।
ਹਾਂ। ਅੱਛਾ। ਨਹੀਂ, ਜਿਵੇਂ ਆਪਾਂ ਫਿਲਮਾਂ ਫੁਲਮਾਂ ਵੀ ਆਈਆਂ, ਇਹ ਕੇ ਬੀ ਸੀ ਦੇ ਸਲਮ ਡੋਗ ਫਿਲਮ ਆਈ ਸੀਗੀ, ਉਹਦੇ ਵਿੱਚ ਵੀ ਕਹਿੰਦੇ ਵੀ ਵਾਸ਼ਰੂਮ 'ਚ ਜਾ ਕੇ ਦੱਸ ਦਿੰਦੇ ਵੀ ਇਹਦਾ ਆਨਸਰ ਇਹ ਦੇ ਦੀ, ਇੱਦਾਂ ਦਾ ਵੀ ਕੁਝ ਹੈ?
ਨਾ ਨਾ ਨਾ, ਐਸਾ ਕੁਛ ਨਹੀਂ ਹੈ, ਐਸਾ ਕੁਛ ਨਹੀਂ ਹੈਗਾ।
ਹੈਂ?
ਉਹ ਸਾਰਾ ਟੋਟਲੀ ਜੈਨੂਅਨ ਪ੍ਰੋਸੈਸ ਹੈਗਾ।
हम्म,
ਮਤਲਬ ਐਸਾ ਕੁਛ ਨਹੀਂ ਵੀ ਤੁਹਾਨੂੰ ਕੁਐਸਚਨ ਪਹਿਲਾਂ ਪਤੇ ਹੁੰਦੇ ਆ ਜਾਂ ਕਿਸੇ ਖਾਸ ਬੰਦੇ ਨੂੰ ਉਹ ਕੁਐਸਚਨ ਪਹਿਲਾਂ ਦੱਸ ਦਿੰਦੇ ਆ, ਐਸਾ ਕੁਛ ਨਹੀਂ ਹੈਗਾ।
ਕਿੰਨੀਆਂ ਕਿਤਾਬਾਂ ਪੜ੍ਹੀਆਂ ਉੱਥੇ, ਜਵਾਬ ਸਹੀ ਦਿੱਤੇ ਜਾਣ, ਬੁੱਕਸ ਪੜ੍ਹੀਆਂ ਕੋਈ ਅਲੱਗ ਤੋਂ?
जीके की बुक पढ़ी और अपने बच्चों बच्चों की जो स्कूल वालों ने लगा रखी थी वो भी सारी मैंने जीके की बुक्स पढ़ी और मैंने इंटरनेट से भी काफ़ी तैयारी की।
ਹਾਂ। ਡਾਕਟਰ ਸਾਹਿਬ, ਤੁਹਾਡੀ ਸਪੋਰਟ ਰਹੀ ਹੈ ਪੂਰੀ?
ਇਹ ਤਾਂ ਇਹਨਾਂ ਨੂੰ ਪੁੱਛੋ।
पूरी पूरी।
ਤੁਸੀਂ ਉੱਥੇ ਸੀਗੇ, ਮਤਲਬ ਤੁਸੀਂ ਉਹ ਨਹੀਂ ਤਾਂ ਆਪਾਂ ਦੁਕਾਨਾਂ ਤੇ ਜਾਂਦੇ ਲਿਖਿਆ ਹੁੰਦਾ ਕਰੋੜਪਤੀ ਐਸੇ ਬਣੇ ਹੋ, ਇਸ ਤਰ੍ਹਾਂ ਦਾ ਨਹੀਂ ਕੋਈ ਦੇਖੀ ਕਿਤਾਬਾਂ ਹੈ?
ਨਹੀਂ ਨਹੀਂ, ਐਸਾ ਕੁਛ ਨਹੀਂ, ਨਹੀਂ ਨਹੀਂ, ਐਸਾ ਕੁਛ ਨਹੀਂ ਹੈਗਾ। ਪ੍ਰੋਪਰ ਜੈਨੂਅਨ ਜਿਹੜੀ ਚੀਜ਼ ਹੈ, ਪੂਰਾ ਪੂਰਾ।
ਵਧੀਆ ਰਿਹਾ ਫਿਰ ਸਾਰਾ ਕੁਝ?
बहुत बढ़िया, बहुत बढ़िया और बहुत बहुत बढ़िया टीम है केबीसी की, बहुत आपको बहुत अच्छे से रखती है बहुत।
ਪੈਸੇ ਆ ਗਏ ਖਾਤੇ 'ਚ? ਮੁੱਕਦੀ ਗੱਲ ਇਹ ਹੈ।
ਬਸ ਆਉਣ ਵਾਲੇ ਹੀ ਆ, ਆ ਗਏ, ਆ ਗਏ, ਸਮਝ
आने वाले।
ਉਦੋਂ ਤਾਂ ਨਹੀਂ, ਉਦੋਂ ਤਾਂ ਸਿੱਧਾ ਹੀ ਉਹ ਟਾਈਪ ਕਰਕੇ ਕਹਿੰਦੇ ਲੋ ਜੀ ਖਾਤੇ 'ਚ ਆ ਗਏ, ਆ ਗਏ।
ਲਓ ਆ ਗਏ ਆ। ਹਾਂ, ਆ ਗਏ, ਆ ਗਏ, ਆ ਗਏ।
ਕੀ ਕਹਿਣਾ ਚਾਹੋਗੇ ਹੁਣ ਵੀ ਕੇਬੀਸੀ ਬਾਰੇ, ਕਿੱਦਾਂ ਦਾ ਐਕਸਪੀਰੀਅੰਸ ਹੈ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਨਾਲ ਇਹ ਸਾਰਾ ਸਫ਼ਰ ਰਿਹਾ? ਮਤਲਬ ਕਿੱਥੇ ਸੁਪਨਾ ਹੁੰਦਾ ਯਾਰ ਕੇਬੀਸੀ ਜਾਣਾ, ਕਿੱਥੇ ਆਪਾਂ ਲੋਕਾਂ ਨੂੰ ਬੈਠੇ ਦੇਖਦੇ ਹਾਂ, ਕਿੱਥੇ ਆਪ ਬੈਠੇ ਹੋਏ ਸੀਗੇ। ਮਤਲਬ ਕੀ ਕਹਿਣਾ ਚਾਹੋਗੇ ਵੀ ਯਾਰ ਇਹ ਸੁਪਨਾ ਸੱਚ ਹੋਇਆ ਜਾਂ ਮਤਲਬ ਤੁਹਾਡੇ ਅੰਦਰ ਵੀ ਹੁਣ ਜਾਗ ਗਿਆ ਵੀ ਦੁਬਾਰਾ ਫਿਰ ਜਾਣਾ ਆ?
ਦੇਖੋ, ਇੱਕ ਤਰ੍ਹਾਂ ਦਾ ਸੁਪਨਾ ਤਾਂ ਸੱਚ ਹੋਇਆ ਹੀ ਆ।
ਹੂੰ
ਮੇਰੇ ਅੰਦਰ ਵੀ ਮੈਨੂੰ ਲੱਗਦਾ ਕਿ ਮੈਨੂੰ ਵੀ ਖੇਲਣਾ ਚਾਹੀਦਾ ਅਤੇ ਮੈਂ ਆਮ ਜਿਹੜੀ ਮਤਲਬ ਲੋਕ ਹੈਗੇ, ਆਮ ਜਨਤਾ ਜੋ ਵੀ ਸੁਣ ਰਹੇ ਹੈਗੇ ਇਸ ਨੂੰ, ਉਹਨਾਂ ਨੂੰ ਵੀ ਕਹੂੰਗਾ ਕਿ ਮਤਲਬ ਐਸੇ ਜਿਹੜੀ ਪ੍ਰੋਗਰਾਮ ਹੁੰਦੇ ਹੈਗੇ ਉਹਨਾਂ 'ਚ ਪਾਰਟੀਸਪੇਟ ਜ਼ਰੂਰ ਕਰਨਾ ਚਾਹੀਦਾ ਹੈਗਾ। ਉਹਦੇ ਬਹੁਤ ਸਾਰੇ ਫਾਇਦੇ ਆ, ਕਿਉਂਕਿ ਜਿਹੜੀ ਸਰਸਵਤੀ ਹੈ ਜਾਂ ਸ਼ਿਕਸ਼ਾ ਹੈ, ਉਹ ਤੁਹਾਡੇ ਕਿਤੇ ਵੀ ਤੁਹਾਡੇ ਤੋਂ ਮਤਲਬ ਜਾਂਦੀ ਨਹੀਂ ਹੈਗੀ, ਠੀਕ ਹੈ ਨਾ। ਹੋਰ ਜਿਹੜਾ ਪੈਸਾ ਵਾ ਉਹ ਤਾਂ ਕੋਈ ਚੋਰੀ ਵੀ ਕਰਕੇ ਲੈ ਕੇ ਜਾ ਸਕਦਾ, ਪਰ ਜਿਹੜੀ ਸਰਸਵਤੀ ਜਾਂ ਸ਼ਿਕਸ਼ਾ ਹੈ ਇਹ ਹਮੇਸ਼ਾ ਤੁਹਾਡੇ ਨਹੀਂ, ਅੱਜ ਕੱਲ੍ਹ ਸਭ ਕੁਝ ਜਾ ਸਕਦਾ ਵਾ।
ਨਹੀਂ, ਪੈਸਾ ਵੀ ਨਹੀਂ ਜਾਂਦੇ ਤੇ ਡਿਪੋਜ਼ਿਟ ਕੀਤਾ ਹੋਇਆ।
नॉलेज तो आपके अंदर हो जाती है ना, वो आपका पार्ट बन जाती है, तो वो कहीं नहीं जाती, इसलिए।
ਹਾਂ, ਇਹ ਜਦੋਂ ਕਿਹਾ ਸੀਗਾ ਕਿ ਮੈਂ ਉੱਥੇ ਕਰੋੜਪਤੀ ਜਾਣਾ ਆ, ਤਾਂ ਮਤਲਬ ਤੁਹਾਡਾ ਫਸਟ ਰਿਐਕਸ਼ਨ ਕੀ ਸੀਗਾ?
ਮੈਂ ਫਸਟ ਐਕਸ਼ਨ ਇਹੀ ਸੀ, ਮੈਂ ਕਿਹਾ ਦੇਖ ਜਾਣਾ ਹੈ, ਜਦੋਂ ਵੀ ਜਾਣਾ ਹੈਗਾ ਮੈਂ ਤੈਨੂੰ ਫਸਟ ਕਲਾਸ ਜਿਹੜੀ ਟਿਕਟ ਹੈਗੀ ਨਾ ਉਹਦੇ 'ਤੇ ਭੇਜੂੰਗਾ,
ਹਾਂ,
हाँ, बिल्कुल।
ਇਹ ਜ਼ਰੂਰ।
ਮਤਲਬ ਫੁੱਲ ਸਪੋਰਟ ਰਹੀ।
full
Full support, full.
ਹੁਣ ਜੇ ਕੋਈ ਹੋਰ ਜਾਣਾ ਚਾਹੁੰਦਾ ਹੋਵੇ ਉਹਨੂੰ ਕੀ ਸੁਜੈਸਟ ਕਰੋਗੇ?
full support.
ਜੇ ਕੋਈ ਦੇਖ ਰਿਹਾ ਵੀਡੀਓ, ਉਹਨੂੰ ਵੀ ਰਸਤਾ ਦੱਸ ਦਿਓ ਕੋਈ।
ਦੇਖੋ, ਜਦੋਂ ਵੀ ਇਹਨਾਂ ਦਾ ਸੀਜ਼ਨ ਸ਼ੁਰੂ ਹੁੰਦਾ, ਤੁਸੀਂ ਉਹਦੇ ਨਾਲ ਜਿਹੜਾ ਪਲੇ ਅਲੋਂਗ ਆਉਂਦਾ ਹੈਗਾ ਉਹ ਖੇਲੋ, ਠੀਕ ਹੈ, ਕੁਐਸਚਨਾਂ ਦੇ ਜਵਾਬ ਦਿਓ, ਕਿਸਮਤ ਚਮਕਦੇ ਪਤਾ ਨਹੀਂ ਲੱਗਦਾ ਹੈਗਾ।
ਮਤਲਬ ਬਾਕੀ ਕੰਮ ਕਰਦਾ ਹੈ।
ਬਿਲਕੁਲ ਬਿਲਕੁਲ ਕਰਦਾ ਹੈਗਾ, ਬਿਲਕੁਲ ਹੰਡਰਡ ਪਰਸੈਂਟ ਕਰੇਗਾ, ਬਿਲਕੁਲ ਕਰੇਗਾ।
ਠੀਕ, thank you.
Thank you.
ਸੋ ਇਹ ਆਪਾਂ ਕਪਲ ਨਾਲ ਗੱਲਬਾਤ ਕੀਤੀ, ਪੇਸ਼ੇ ਤੋਂ ਇਹ ਡਾਕਟਰ ਨੇ, ਲੇਕਿਨ ਹੁਣ ਦੂਜੇ ਪਾਸੇ ਕਰੋੜਪਤੀ ਦੇ ਵਿੱਚ ਖੇਡ ਕੇ ਵੀ ਆਏ ਨੇ ਔਰ ਜਿੱਤ ਕੇ ਵੀ ਆਏ ਨੇ। ਤਿੰਨ ਲੱਖ ਦੀ ਰਕਮ ਦੇ ਕਰੀਬ ਇਹ ਜਿੱਤੇ ਨੇ ਤੇ ਹੋਰ ਵੀ ਜਿਹੜੇ ਲੋਕਾਂ ਨੂੰ ਸਲਾਹ ਦੇ ਰਹੇ ਨੇ ਕਿ ਜੇ ਤੁਸੀਂ ਮੋਬਾਈਲ ਦੇ ਉੱਪਰ ਜਿਹੜੇ ਇਹ ਕੰਟੈਸਟ ਆਉਂਦੇ ਨੇ ਇਹਦੇ ਕੌਣ ਬਣੇਗਾ ਕਰੋੜਪਤੀ ਨੂੰ ਲੈ ਕੇ, ਉਹ ਜ਼ਰੂਰ ਖੇਡਿਆ ਕਰੋ, ਕਿਸਮਤ ਚਮਕਣ ਲੱਗੇ ਟਾਈਮ ਨਹੀਂ ਲੱਗਦਾ। ਜੁੜੇ ਰਹੋ Jan Hetaishi ਦੇ ਨਾਲ।